ਬੰਨ ਨਹੀਂ ਵੱਜਦੇ ਹੁੰਦੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੂਤਨਾ sri muktsar sahib ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਕਿ ਅੱਜ punjab ਦੀ ਰਾਜਨੀਤੀ ਦੇ ਵਿੱਚ ਇੱਕ ਵੱਡੀ ਜਿਹੜੀ ਖਬਰ ਸਾਹਮਣੇ ਆ ਰਹੀ ਆ।
ਉਹ ਸਾਨੂੰ ਉਕਸਾਉਣਗੇ, ਹਰ ਹੀਲਾ ਵਰਤਣਗੇ, ਪਰ ਅਸੀਂ ਨਾ ਕਦੇ ਡੋਲਣਾ ਤੇ ਨਾ ਗੁਰੂ ਨੂੰ ਬੇਦਾਵਾ ਦੇਣਾ ਹੈ।
ਅੱਜ ਜਿਹੜਾ punjab ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਜਿਹੜੀ ਪੰਥਕ ਪਾਰਟੀ ਹੈ, ਖੇਤਰੀ ਪਾਰਟੀ, ਉਹਦਾ ਗਠਨ ਹੋਇਆ shiromani akali dal waris punjab ਦੇ ਨਾਮ ਹੇਠ ਆ ਜਿਹੜੀ ਉਹ ਨਵੀਂ ਰਾਜਨੀਤਿਕ ਪਾਰਟੀ ਜਿਹੜੀ ਇੱਥੇ ਬਣਾਈ ਗਈ ਆ।
ਇਹ sri muktsar sahib ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਭਾਈ ਮਹਾਂ ਸਿੰਘ ਨੇ Guru Sahib ਦੀ ਗੋਦ ਵਿੱਚ ਜ਼ਿੰਦਗੀ ਦੇ ਆਖਰੀ ਸਵਾਸਾਂ ਸਮੇਂ ਇੱਕੋ ਇੱਕ ਅਰਜ਼ ਕੀਤੀ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਸਾਡੀਆਂ ਸਾਰੀਆਂ ਭੁੱਲਾਂ ਬਖਸ਼ ਦਿਓ।
ਅਸੀਂ ਸਾਡੇ ਨਾਲ ਜਸਕਰਨ ਸਿੰਘ ਕਾਹਨ ਵਾਲਾ ਨੇ, ਉਹਨਾਂ ਦੇ ਲੀਡਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਆਪਣੀ ਕੀ ਲੋੜ ਪੈ ਗਈ ਸੀਗੀ ਜੀ ਅੱਜ ਨਵੀਂ ਪਾਰਟੀ ਗਠਨ ਹੋਈ ਆ, ਇਹ ਪਾਰਟੀ ਨਵੀਂ ਬਣਾਉਣ ਦੀ?
ਸੱਚੇ ਪਾਤਸ਼ਾਹ ਜੀ, ਸਾਡੇ ਲਿਖਿਆ ਬੇਦਾਵਾ ਆਪਣੇ ਹੱਥੀਂ ਪਾੜ ਦਿਓ।
40 ਮੁਕਤਿਆਂ ਦੀ
ਆਓ ਦਸਮ ਪਾਤਸ਼ਾਹ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪਵਿੱਤਰ 40 ਮੁਕਤਿਆਂ ਦੀ ਪਵਿੱਤਰ ਧਰਤੀ ਤੋਂ ਅਸੀਂ ਅਰਦਾਸ ਕਰੀਏ ਕਿ ਸਤਿਗੁਰ ਸਾਨੂੰ ਸੀਨੇ ਨਾਲ ਲਾ ਕੇ ਰੱਖਣ ਤੇ ਅਸੀਂ ਇਸ ਦੁਨਿਆਵੀ ਖਾਹਿਸ਼ਾਂ ਅਹੁਦਿਆਂ ਦੀ ਹੋੜ ਤੋਂ ਮੁਕਤ ਰਹਿ ਕੁਛ ਜਾਣਦੇ ਹੋਏ ਪੰਥ punjab ਦੀ ਸੇਵਾ ਕਰ ਸਕੀਏ।
ਪਵਿੱਤਰ ਧਰਤੀ sri muktsar sahib ਵਿਖੇ, ਜਿਨ੍ਹਾਂ ਨੇ muktsar sahib ਦੀ ਜਿਹੜੀ ਖਦਰਾਣੇ ਦੀ ਢਾਬ ਤੇ ਜੰਗ ਹੋਈ ਹੈ, ਸ਼ਹੀਦੀਆਂ ਦੇ ਕੇ ਆਪਣਾ ਬਦਲਾਵਾ ਪੜਾ ਕੇ ਨਵਾਂ ਇਤਿਹਾਸ ਸਿਰਜਿਆ ਸੀ। ਉਹ ਜਗ੍ਹਾ ਤੇ ਪੰਥ ਬਚਾਓ punjab ਬਚਾਓ ਪੰਥ ਕਾਨਫਰੰਸ ਹੋਈ ਹੈ ਤੇ ਉਹਦੇ ਵਿੱਚ ਜਿਹੜੀ ਪਾਰਟੀ ਹੈ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇਹ shiromani akali dal waris punjab de ਜਥੇਬੰਦੀ ਅੱਜ ਗੁਰੂ ਦੀ ਕਿਰਪਾ ਸਦਕਾ ਹੋਂਦ ਚ ਆਈ ਹੈ।
ਗੁਰੂ ਪੰਥ ਦੇ ਦਾਸ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀ ਸਿੰਘ ਨਜ਼ਰਬੰਦ ਡਿਬਰੂਗੜ੍ਹ ਜੇਲ੍ਹ ਅਸਾਮ।
ਇਹ ਲੋੜ ਤਾਂ ਪੈ ਗਈ ਤੇ ਜਿਹੜੀਆਂ 1947 ਤੋਂ ਲੈ ਕੇ 77 ਸਾਲ ਹੋ ਗਏ ਆ, ਇੱਥੇ 36 41 ਸਾਲ ਕਾਂਗਰਸ
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਆਏ ਸੰਦੇਸ਼ ਨੂੰ ਸਵੀਕਾਰ ਕਰਨ ਲਈ ਇੱਕ ਵਾਰੀ ਗੱਜ ਕੇ ਜੈਕਾਰਾ ਲਾਈਏ ਜੀ, ਗੱਜ ਕੇ ਫਤਿਹ ਬੁਲਾਈਏ ਜੀ।
ਦਾ ਰਾਜ ਰਿਹਾ, 25 ਸਾਲ ਬਾਦਲ ਦਾ ਰਾਜ ਰਿਹਾ, 10 ਸਾਲ ਗਵਰਨੀ ਰਾਜ ਰਿਹਾ ਤੇ ਹੁਣ 3 ਕੁ ਸਾਲ ਦੇ ਕਰੀਬ ਹੋ ਗਿਆ ਆਮ ਪਾਰਟੀ ਦਾ। ਇਹਨਾਂ ਪਾਰਟੀਆਂ ਨੇ punjab ਦੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਰਾਜ ਕੀਤਾ ਵੀ ਪੰਥ ਦੀ ਚੜ੍ਹਦੀ ਕਲਾ ਹੋਊਗੀ, punjab ਦੇ ਪਾਣੀਆਂ ਨੂੰ ਬਚਾ ਲਿਆ ਜਾਊਗਾ, punjab ਦੇ ਹੈੱਡਵਰਕਸ ਨੂੰ ਬਚਾ ਲਿਆ ਕਰਾਂਗੇ ਤੇ ਸਾਡੀ ਨੌਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਾਂਗੇ, ਰੋਜ਼ਗਾਰ ਦੇਵਾਂਗੇ, ਹੈਂ, ਤੇ ਆਪਾਂ punjab ਨੂੰ ਸੋਨੇ ਦੀ ਚਿੜੀਆ ਬਣਾ ਦਿਆਂ, ਕੈਲੀਫੋਰਨੀਆ ਬਣਾ ਦਾਂਗੇ।
ਬੋਲੇ ਸੋ ਨਿਹਾਲ। ਹੁਣ ਬੇਨਤੀ ਆ ਭਾਈ ਰਜਿੰਦਰ ਸਿੰਘ ਜਿੰਦਾ ਦੇ ਭਰਾਤਾ ਭੁਪਿੰਦਰ ਸਿੰਘ ਕਦਵੀ, ਉਹਨਾਂ ਤੋਂ ਮਾਫੀ ਚਾਹੁੰਦੇ ਆ ਕਿ ਅਸੀਂ ਸਮਾਂ ਦੇਣ ਤੋਂ ਖੁੰਝ ਗਏ ਆ, ਵਾਰ-ਵਾਰ ਮਾਫੀ। ਜਗਰਾਜ ਸਿੰਘ ਫਤਿਹਗੜ੍ਹ ਸਾਹਿਬ, ਬਾਬਾ ਬਬੇਗ ਸਿੰਘ ਜੀ ਨਾਨਕਸਰ, ਫੌਜੀ ਰਵਿੰਦਰ ਸਿੰਘ ਜੀ ਜੈਲਦਾਰ।
ਇਹਨਾਂ ਨੇ ਸਾਰਿਆਂ ਪਾਰਟੀ ਇੱਕ ਪਰਿਵਾਰ ਦੀ ਪਾਰਟੀ ਬਣਾ ਕੇ ਦਿੱਤੀ। ਹਜੇ ਤੱਕ ਤੁਸੀਂ ਦੱਸੋ ਦਰਬਾਰ ਸਾਹਿਬ ਤੇ ਹਮਲਾ ਹੋਇਆ, ਕਿਉਂਕਿ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਤੇ ਹਮਲਾ 4 ਜੁਲਾਈ 1955 ਨੂੰ ਕੀਤਾ, ਕਾਂਗਰਸ ਨੇ ਕੀਤਾ।
ਇੱਕ ਪਰਸ ਆਇਆ ਇੱਥੇ ਕਿਸੇ ਨਾਲ ਬਟਾਲੇ ਜ਼ਿਲ੍ਹੇ ਤੋਂ ਸੰਬੰਧਿਤ, ਉਹ ਸਟੇਜ ਤੇ ਆ ਕੇ ਆਪਣੀ ਨਿਸ਼ਾਨੀ ਦੱਸ ਕੇ ਲੈ ਸਕੇ।
ਉਹ ਤੋਂ 200 ਬੰਦੇ ਸ਼ਹੀਦ ਹੋਏ, 20,000 ਨੂੰ ਗ੍ਰਿਫਤਾਰ ਕੀਤਾ ਗਿਆ।
ਇੱਕ ਵੀਰ ਦਾ ਮੋਬਾਈਲ ਫੋਨ ਗੁੰਮ ਹੋਇਆ ਵਾ, ਉਹ ਜੇ ਕਿਸੇ ਨੂੰ ਮਿਲੇ ਉਹ ਵੀ ਸਟੇਜ ਤੇ ਆਣ ਕੇ ਜਾਣੂ ਕਰਾ ਸਕੇ।
ਤੇ ਫਿਰ ਸਾਡਾ ਆਨੰਦ ਮੈਰਿਜ ਐਕਟ ਖੋਲ੍ਹਿਆ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਲ੍ਹੇ, ਸਾਡੇ ਹੈੱਡਵਰਕਸ ਖੋਲ੍ਹੇ ਤੇ ਸੂਬਾ ਹੋਂਦ 'ਚ ਆਇਆ ਨਵਾਂ।
ਅਖੀਰ ਤੇ punjab ਦੇ ਹਰ ਕੋਨਿਆਂ ਤੋਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਖਿੜੇ ਮੱਥੇ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਹੀ ਬਹੁਤ ਜੀ ਆਇਆਂ, ਬਹੁਤ ਹੀ ਬਹੁਤ ਧੰਨਵਾਦ।
ਹਜੇ ਇਹਨਾਂ ਨੇ ਕੀ ਕੀਤਾ, ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਬਾਦਲ ਦਲ ਦੀ ਸਰਕਾਰ ਸੀ ਜਿਹਨੂੰ ਪੰਥ ਦੀ ਸਰਕਾਰ ਕਹਿੰਦੇ ਆ, ਉਹਨੇ ਨਾ ਤਾਂ ਵਿਧਾਨ ਸਭਾ 'ਚ ਮਤਾ ਪਾਸ ਕੀਤਾ, ਨਾ ਐਸਜੀਪੀਸੀ ਮਤਾ ਪਾਸ ਕੀਤਾ ਤੇ ਨਾ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਇਹਨਾਂ ਦੇ ਅਧੀਨ ਸੀ, ਉਹਨਾਂ ਨੇ ਪਾਸ ਕੀਤਾ ਕਿ ਬਹੁਤ ਮਾੜਾ ਹੋਇਆ, ਤੇ ਨਾ ਹੀ ਕੋਈ ਕਾਂਗਰਸੀ ਬੋਲੇ, ਉਹਨੇ ਤਾਂ ਕਰਾਇਆ।
ਇਸ ਵੀਰ ਦਾ ਇੱਕ ਮੋਬਾਈਲ ਗਵਾਚਾ ਵਾ, ਜਿਸ ਕਿਸੇ ਵੀ ਗੁਰਸਿੱਖ ਦੇ ਹੱਥ ਵਿੱਚ ਆਵੇ ਉਹ ਕਿਰਪਾ ਕਰਕੇ ਸਟੇਜ ਤੇ ਪਹੁੰਚਾ ਦੇਵੇ।
ਆ ਨਾ ਭਗਵੰਤ ਮਾਨ ਦੀ ਸਰਕਾਰ, ਉਹਨੇ ਕੁਛ ਕੀਤਾ, ਕੁਛ ਕੀਤਾ ਹੀ ਨਹੀਂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਬੰਦੇ ਜਿਹੜੇ ਸਾਡੇ ਤੇ ਜ਼ੁਲਮ ਹੋਇਆ ਉਹਦੀ ਗੱਲ ਹੀ ਨਹੀਂ ਕਰਦੇ ਸਾਡੇ।
ਇੱਕ ਬੇਨਤੀ ਹੈ ਕਿ ਬਾਪੂ ਜੀ ਪ੍ਰੈਸ ਕਾਨਫਰੰਸ ਕਰਨ ਲੱਗੇ ਨੇ।
ਇਹਨਾਂ ਨੇ ਫਿਰ ਸੁਮੇਧ ਸਿੰਘ ਸੈਣੀ ਵਰਗੇ ਸਾਡੇ ਵੱਡੇ ਵੱਡੇ ਜ਼ਾਲਮਾਂ ਨੂੰ ਉਹਦੇ ਵਿੱਚ ਲਾ ਦਿੱਤਾ ਤੇ ਫਿਰ punjab ਦਾ ਇਹਨਾਂ ਨੇ ਸਵਾਰਿਆ ਕੀ ਹੈ?
ਅਮਰਜੀਤ ਸਿੰਘ khalsa ਵਾਂਚੜੀ ਸਾਹਿਬ, sarabjit singh ji khalsa ਐਮਪੀ ਸਾਹਿਬ ਤੇ ਬਸੰਤ ਸਿੰਘ ਦੇ ਪਿਤਾ ਜੀ ਸਤਿਕਾਰਯੋਗ, ਉਹ ਕਿਰਪਾ ਕਰਕੇ ਜਲਦੀ ਤੋਂ ਜਲਦੀ ਸਟੇਜ ਦੀ ਡੀ ਦੇ ਸੱਜੇ ਹੱਥ ਆ ਜਾਣਾ।
ਤੁਸੀਂ ਮੈਨੂੰ ਦੱਸੋ, ਮੋਦੀ ਨੇ 3 ਕਾਲੇ ਕਾਨੂੰਨ ਲਾਗੂ ਕਰੇ, 750 ਕਿਸਾਨਾਂ ਦੀ ਜਾਨਾਂ ਲੈ ਰਹੀਆਂ। ਪ੍ਰਕਾਸ਼ ਸਿੰਘ ਬਾਦਲ ਤੇ ਸਾਰੇ ਤਾਂ ਕਹਿੰਦੇ ਸੀਗੇ ਮੋਦੀ ਸਾਹਿਬ ਦੇ ਕਾਨੂੰਨ ਬੜੇ ਵਧੀਆ, ਫਿਰ ਬਾਅਦ ਗਿਰਗਿਟ ਵਾਂਗ ਰੰਗ ਬਦਲ ਗਏ ਆ। ਇਹ ਸਾਰੇ ਕਹਿੰਦੇ ਰਹੇ, ਇਹ ਸਾਰੇ ਦਿੱਲੀ ਸਰਕਾਰ ਦੇ ਨੁਮਾਇੰਦੇ ਦਿੱਲੀ ਤੋਂ ਚੱਲਦੀ ਹੈ।
ਉੱਥੇ ਸਮੂਹ
ਇਹ ਅਸੀਂ ਕਹਿੰਦੇ ਹਾਂ ਵੀ ਜੇ ਅੱਜ ਤੱਕ ਇਹ ਚੰਡੀਗੜ੍ਹ ਨਹੀਂ ਲੈ ਸਕੇ ਅਜੇ ਤੱਕ, ਦੱਸੋ ਤੁਹਾਡੀ ਰਾਜਧਾਨੀ ਹੈਗੀ? ਹੈ ਹੀ ਨਹੀਂ। ਤੁਸੀਂ punjab ਯੂਨੀਵਰਸਿਟੀ ਹੈਗੀ ਹੈ?
ਸਾਂਝੀ ਰਾਜ
ਉਹ ਵੀ ਹੈ ਨਹੀਂ। ਫਿਰ ਤੁਹਾਡੀ ਹਾਈ ਕੋਰਟ ਹੈਗੀ ਹੈ? ਸਾਡਾ ਹਾਈ ਕੋਰਟ ਨਹੀਂ ਲੈ ਗਏ। ਸਾਡਾ ਆਨੰਦ ਮੈਰਿਜ ਐਕਟ, ਅਸੀਂ ਲਾਵਾਂ ਗੁਰੂ ਸਾਹਿਬ ਅੱਗੇ ਚਾਰੇ ਕਰਾਉਣੇ ਆ, ਤੇ ਜਦੋਂ ਸਾਡੇ ਆਨੰਦ ਮੈਰਿਜ ਹੁੰਦੇ ਆ, ਆਨੰਦ ਕਾਰਜ ਹੋ ਜਾਂਦੇ, ਉਦੋਂ ਕਹਿੰਦੇ ਵੀ ਤੁਹਾਡੇ ਤਾਂ ਕਿਸੇ ਧਾਰਾ ਦੇ ਵਿੱਚ ਤੁਸੀਂ ਸੰਵਿਧਾਨ ਦੀ ਧਾਰਾ 25 ਕਲੌਜ਼ B1 ਦੇ ਮੁਤਾਬਕ ਸਦਰ ਹਿੰਦੂ ਆ, ਜਦੋਂ ਕਿ ਅਸੀਂ ਹਿੰਦੂ ਦਾ ਵੀ ਸਤਿਕਾਰ ਕਰ ਰਹੇ, ਮੁਸਲਮਾਨ ਦਾ ਕਰਦੇ ਆ। ਜੇ ਹਿੰਦੂ ਵੀਰ ਦੇ ਫੇਰੇ ਆ, ਉਹ ਵੀ ਕਾਨੂੰਨ ਹੈ, ਮੁਸਲਮਾਨ ਦਾ ਉਹਦਾ ਨਿਕਾਹ ਹੁੰਦਾ ਹੈ ਤੇ ਈਸਾਈ ਵੀਰ ਦੀ ਮੈਰਿਜ ਹੁੰਦੀ ਹੈ, ਜਦੋਂ ਉਹ ਕਾਨੂੰਨ 'ਚ ਹੈ। ਤੇ ਜਦੋਂ ਅਸੀਂ 85% ਕੁਰਬਾਨੀਆਂ ਕੀਤੀਆਂ, ਸਾਡੇ ਨਾਲ ਜ਼ੁਲਮ ਕਿਉਂ ਹੋਇਆ? ਅਸੀਂ ਇੰਡੀਅਨ ਸਟੇਟ ਨੂੰ ਕਹਿਣਾ ਚਾਹੁੰਦੇ ਹਾਂ, ਸਾਨੂੰ ਜਵਾਬ ਤਾਂ ਦਿਓ ਯਾਰ, ਤੇਰਾ ਦਰਬਾਰ ਸਾਹਿਬ ਕਿਉਂ ਢਾਇਆ? ਜਵਾਬ ਦੇ, ਸਾਡੇ ਗਲਾਂ 'ਚ ਟਾਇਰ ਕਿਉਂ ਪਾਏ?
ਜਿਹੜੀ ਅੱਜ ਪਾਰਟੀ ਨਵੀਂ ਗਠਨ ਹੋਈ,
ਇਹ ਸਾਰਾ ਕੁਝ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੂੰ ਇਹਨਾਂ ਨੂੰ ਸਾਰੇ ਨੇ ਵਿਸਾਰਤਾ ਸੀਗਾ, ਅੱਖਾਂ ਦੇ ਘੱਟਾ ਵਿੱਚ ਪਾ ਕੇ, ਹੈਂ, ਤੂੰ ਮੈਨੂੰ ਵੋਟਾਂ ਪਾ, ਮੈਂ ਤੈਨੂੰ ਆਟਾ ਦੇ ਦੂੰ, ਤੂੰ ਮੈਨੂੰ ਦਾਲ ਦੇ ਦੂੰ, ਹੈਂ, ਮੈਂ ਤੇਰੀ ਧੀ ਨੂੰ ਸਾਈਕਲ ਦੇ ਦੂੰ। ਇਹੋ ਜਿਹੀ ਰਾਜਨੀਤੀ 'ਚ ਉਲਝਾ ਕੇ punjab ਦੇ ਲੋਕਾਂ ਨੂੰ ਹੋਰ ਗਰੀਬੀ ਦੇ ਕੰਢੇ ਖੜ੍ਹਾ ਕਰਤਾ। ਇਹ ਸਾਰੀਆਂ ਅਲਾਮਤਾਂ ਨੂੰ ਜੜੋਂ ਮਾਹ ਲਾ ਕੇ ਤੇ ਜਿਹੜਾ punjab ਦਾ ਜਿਹੜਾ ਨਵਾਂ ਭਵਿੱਖ ਹੋਵੇਗਾ, ਨਵਾਂ ਸੂਰਜ ਜਿਹੜਾ ਚੜ੍ਹੇਗਾ, ਹੈਂ, ਉਹਦਾ ਨਵਾਂ ਆਗਾਜ਼ ਕਰਨ ਲਈ ਇਹ ਪਾਰਟੀ ਕੰਮ ਕਰੂਗੀ, ਜਿਨ੍ਹਾਂ ਦੇ ਰਾਜ ਵਿੱਚ ਕੋਈ ਵੀ ਧਰਮ ਦੁਖੀ ਨਹੀਂ ਹੋਊਗਾ ਤੇ ਕਿਸੇ ਦੇ ਜ਼ੁਲਮ ਨਹੀਂ ਹੋਊਗਾ। ਉਹ ਇਹ ਸਾਰੀਆਂ ਜਿਹੜੀਆਂ ਪਿਛਲੀਆਂ ਸਾਰੀਆਂ ਪਾਰਟੀਆਂ ਨੇ ਇਹਨਾਂ ਨੂੰ ਐਨ ਜਮਾਂ ਲੋਕਾਂ ਨੂੰ ਗੁੰਮਰਾਹ ਕਰਕੇ ਅੱਖਾਂ 'ਚ ਘੱਟਾ ਪਾ ਕੇ ਕੀਤਾ, ਮੈਂ ਵਾਰੀ ਵਾਰੀ ਤਾਂ ਕਹਿੰਦਾ ਸਟ੍ਰੈਸ ਦਿਨਾਂ ਦੇ ਘੱਟਾ ਪਾ ਕੀਤਾ, ਉਹ ਸਾਰਾ ਇੱਕ ਪਾਸੇ ਕਰਕੇ ਐਨ ਸ਼ੀਸ਼ਾ ਦਿਖਾ ਕੇ ਲੋਕਾਂ ਦੇ ਮੁਤਾਬਕ, ਪੰਥ ਦੇ ਮੁਤਾਬਕ ਇਹ ਰਾਜ ਕਰੂ।
ਅੱਜ ਇੱਥੋਂ ਅਨਾਉਂਸ ਹੋਇਆ ਵੀ ਉਹਨਾਂ ਦੇ ਜਿਹੜੇ ਪ੍ਰਧਾਨ ਆ ਭਾਈ amritpal singh ਹੋਣਗੇ, ਤਾਂ ਉਹ ਕਦੋਂ ਤੱਕ ਪ੍ਰਧਾਨ ਬਣੇ ਰਹਿਣਗੇ ਤੇ ਇਸ ਪਾਰਟੀ ਦਾ ਜਿਹੜਾ ਮੁੱਖ ਆਦੇਸ਼ ਆ ਜਾਂ ਸੰਵਿਧਾਨ ਉਹ ਕੀ ਹੋਵੇਗਾ, ਜਿਹੜੀ
ਹਾਂਜੀ ਹਾਂਜੀ ਹਾਂਜੀ। ਸੰਵਿਧਾਨ ਬਾਰੇ ਤਾਂ ਤੁਹਾਨੂੰ ਦੱਸ ਹੀ ਦਿੱਤਾ, ਇੱਕ ਕਮੇਟੀ ਬਣੀ ਹੈ ਸੰਵਿਧਾਨ ਦੀ, ਉਹ ਜਲਦੀ ਬਣ ਜਾਊਗਾ ਜੀ, ਹੁਣ ਲੱਗੇ ਹੋਏ ਆ।
ਕਦੋਂ ਤੱਕ ਬਣ ਜਾਊਗੀ ਉਹ?
ਤੇ ਤੁਸੀਂ ਦੇਖ ਲਓ ਵੀ amritpal singh ਹਾਂ ਹੁਣ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਜਿੱਤ ਕੇ ਗਏ ਆ, ਤੇ ਉਦੋਂ ਤਾਂ punjab ਦੇ ਲੋਕ ਕਹਿੰਦੇ ਸੀ ਕੁਝ ਵਿਰੋਧੀ ਵੀ ਇਹ ਤਾਂ ਐਮਪੀ ਖੜ੍ਹ ਹੀ ਨਹੀਂ ਸਕਦਾ, ਫਿਰ ਕਹਿੰਦੇ ਜੀ ਇਹਦੇ ਕਾਗਜ਼ ਰੱਦ ਹੋ ਜਾਣਗੇ ਜੀ, ਫਿਰ ਕਹਿੰਦੇ ਜਿੱਤ ਨਹੀਂ ਸਕਦਾ, ਫਿਰ ਕਹਿੰਦੇ ਸਹੁੰ ਨਹੀਂ ਚੱਕ ਸਕਦਾ, ਉਹ ਸਹੁੰ ਵੀ ਚੱਕ ਗਿਆ, ਉਹ ਜਿੱਤ ਵੀ ਗਿਆ, ਉਹ ਬਾਹਰ ਵੀ ਆ ਜਾਣਾ। ਇਸ ਕਰਕੇ ਉਦੋਂ ਸਾਰੇ punjab ਦੇ ਲੋਕਾਂ ਨੇ ਜਦੋਂ ਉਹਨਾਂ ਨੂੰ ਚੁਣਿਆ, ਤੇ ਹੁਣ ਉਹਦਾ ਜਿਹੜਾ ਉਹਦਾ ਪ੍ਰਧਾਨ ਹੈ, ਜਿੰਨਾ ਚਿਰ ਸੰਗਤਾਂ ਚਾਹੁਣਗੀਆਂ ਓਨਾ ਚਿਰ ਬਣਿਆ ਰਹੂ। ਉਹ ਕਿਹੜਾ ਚਿੱਚੜ ਤਰ੍ਹਾਂ ਚਿੰਬੜਿਆ ਰਹੂਗਾ? ਉਹਨੇ ਕਿਹੜਾ ਕਿਹਾ ਵੀ ਮੈਂ ਪ੍ਰਧਾਨ ਬਣਨਾ, ਸੰਗਤ ਨੇ ਬਣਾਤਾ ਉਹਨੂੰ।
ਜਿਵੇਂ ਉਹ ਭਾਈ ਸਾਹਿਬ ਜੇਲ੍ਹ 'ਚ ਨੇ, ਕੀ ਪਾਰਟੀ ਦੀ ਕਾਰਜਸ਼ੈਲੀ ਤੇ ਕੋਈ ਪ੍ਰਭਾਵ ਨਹੀਂ ਪਵੇਗਾ ਜਿਸ ਤਰ੍ਹਾਂ ਉਹ ਜੋ ਜੇਲ੍ਹ 'ਚ ਨੇ ਹਜੇ? ਜਾਂ
ਜੇ ਜੇਲ੍ਹ 'ਚ ਹੁੰਦਿਆਂ ਹੋਇਆਂ ਬਿਨਾਂ ਪ੍ਰਚਾਰ ਤੋਂ ਐਮਪੀ ਬਣ ਸਕਦੇ ਆ, ਤੇ ਫਿਰ ਇਹ ਸਾਰਾ punjab ਦੇ ਵਿੱਚ ਸਾਰਾ ਕੁਝ ਹੋ ਸਕਦਾ
ਕਿਉਂਕਿ ਐਮਪੀ ਬਣਨਾ ਤੇ ਇੱਕ ਪਾਰਟੀ ਚਲਾਉਣ 'ਚ ਥੋੜਾ ਅੰਤਰ ਤਾਂ ਹੈ ਨਾ।
ਨਹੀਂ। ਅੰਤਰ ਤਾਂ ਹੁੰਦਾ, ਲੋਕਾਂ ਨੇ ਸੋਚ ਵਿਚਾਰ ਕੇ ਕਿਹਾ, ਜਿਹੜਾ ਮਾਈਂਡਡ ਦਿੱਤਾ ਨਾ, ਪਾਰਟੀ ਭਲਾਵਾਂ ਚਲਾਉਣੀ ਔਖੀ ਹੈ। ਹੁਣ ਕਿੰਨੇ ਉਹਨਾਂ ਦੇ ਆਪਣੇ ਵੈਲ ਵਿਸ਼ਰ ਹੈ, ਕਿੰਨੇ ਇਹ ਸੋਚ ਨੂੰ ਚਾਹੁੰਦੇ, ਸਾਰੇ ਰਲ ਕੇ ਚਲਾਉਣਗੇ। ਹੁਣ ਸਾਰਿਆਂ ਨੇ ਰਲ ਕੇ ਇਕੱਠ ਕੀਤਾ।
ਜਿੱਦਾਂ punjab ਦੇ ਵਿੱਚ ਹੋਰ ਧਰਮਾਂ ਦੇ ਲੋਕ ਨੇ, ਹੋਰ ਵਰਗਾਂ ਦੇ ਲੋਕ ਨੇ, ਉਹਨਾਂ ਨੂੰ ਵੀ ਇਸ ਪਾਰਟੀ ਦੇ ਵਿੱਚ ਨੁਮਾਇੰਦਗੀ ਮਿਲੀ।
ਹਾਂ, ਪਾਰਟੀ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਹਿੰਦੂ ਧਰਮ ਨੂੰ ਬਚਾਉਣ ਲਈ ਆਪਣਾ ਸਿਰ ਦੇ ਸਕਦੇ ਆ, ਜੇ ਸਿਰ ਦੇ ਕੇ ਉਹ ਬਚਾ ਸਕਦੇ ਆ ਤੇ ਫੇਰ ਭਾਈ ਆਪਾਂ ਨੂੰ ਸਾਰਿਆਂ ਨੂੰ ਸੋਚ ਹੀ ਲੈਣਾ ਚਾਹੀਦਾ ਹੈ। ਤੇ ਫਿਰ ਜੇ ਉਹ ਸਿਰ ਦੇ ਕੇ ਉਹਨੂੰ ਬਚਾ ਸਕਦੇ ਹੈ, ਹਿੰਦੂ ਵੀਰਾਂ ਨੂੰ ਬਚਾ ਸਕਦੇ ਹੈ, ਤੇ ਫਿਰ ਯਾਰ ਪਾਰਟੀ ਵਿੱਚ ਲਿਆ ਕੇ ਉਹਨੂੰ ਨੁਮਾਇੰਦਗੀ ਦੇਣੀ ਕਿੱਡੀ ਗੱਲ ਹੈ। ਅਸੀਂ ਕਿਹਾ ਵੀ ਇਸ ਪਾਰਟੀ 'ਚ ਹਿੰਦੂ ਮੁਸਲਮਾਨ ਸਾਰੇ ਹੋਣਗੇ, ਆਪਣੀ ਆਜ਼ਾਦੀ ਦੀ ਗੱਲ ਕਰਨਗੇ, ਤੇ ਉਹ ਜਿਹੜਾ punjab ਹੈ ਤੇ punjab ਦੇ ਨਾਲ ਜਿਹੜਾ ਇੰਡੀਅਨ ਸਟੇਟ ਵੱਲੋਂ ਜਾਣਬੁੱਝ ਕੇ ਧੱਕਾ ਕੀਤਾ ਜਾ ਰਿਹਾ ਹੈ, ਉਹਨੂੰ ਨਕਾਰ ਕੇ punjab ਨੂੰ ਐਨ ਵਧੀਆ ਲੀਹਾਂ ਤੇ ਤੁਰਿਆ ਜਾਊਗਾ।
ਇਸ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ, ਉਹਦਾ ਕੀ ਕ੍ਰਾਈਟੇਰੀਆ, ਕਿੱਦਾਂ ਕੋਈ ਇਸ ਪਾਰਟੀ ਦਾ ਮੈਂਬਰ ਬਣ ਸਕਦਾ?
ਮੈਂਬਰ ਬਣ ਸਕਦਾ, ਤੁਸੀਂ ਆਓ ਫਾਰਮ ਭਰੋ, 20 ਰੁਪਏ ਉਹਨਾਂ ਦੀ ਫੀਸ ਹੈ ਤੇ 20 ਭਰ ਕੇ ਪਾਰਟੀ ਦਾ ਮੈਂਬਰ ਬਣ ਸਕਦਾ।
ਜਿੱਦਾਂ ਕੋਈ ਵੀ ਵਿਅਕਤੀ ਆ, ਮੰਨ ਲਓ ਕਿਸੇ ਪਾਰਟੀ ਦੇ ਅਹੁਦੇ ਨਾਲ ਜੁੜਿਆ ਜਾਂ ਕਿਸੇ ਹੋਰ ਪਾਰਟੀ ਵੱਲੋਂ ਚੋਣ ਲੜਿਆ ਜਾਂ ਉਹਨੇ ਸਪੋਰਟ ਕੀਤੀ ਹੈ, ਕੀ ਉਹ ਵੀ ਇਸ ਪਾਰਟੀ ਦਾ ਹਿੱਸਾ ਹੋ ਸਕਦਾ?
ਪਾਰਟੀ ਦੇ ਸਾਰੇ ਜਿਹੜੇ ਆ ਤੁਸੀਂ ਦੱਸੋ ਵੀ ਆ ਸਾਰੇ ਜਦੋਂ ਭਾਈ amritpal singh MP ਬਣਨ ਤੋਂ ਪਹਿਲਾਂ ਇਹ ਸਾਰੇ punjab 'ਚ ਹੀ ਆਏ ਆ ਨਾ, ਹੈਂ। ਪਹਿਲਾਂ ਕੋਈ ਕਿਸੇ ਨੇ ਕਿਸੇ ਨੂੰ ਵੋਟ ਪਾਈ ਸੀ, ਕਿਸੇ ਨੇ ਕੁਛ ਪਾਈ ਸੀ। ਉਹਨਾਂ ਨੇ ਜਦੋਂ ਸਾਰਾ ਵੋਟਾਂ ਵੋਟਾਂ ਪਾ ਕੇ ਦੇਖ ਲਿਆ ਵੀ ਇਹ ਇੱਥੇ ਕੱਖ ਨਹੀਂ, ਉਹ ਫਿਰ ਤਾਂਹੀਏ ਸਾਰਾ ਸੋਚ ਵਿਚਾਰ ਕੇ ਸਾਰਾ ਜਿਹੜਾ ਭਾਰੀ ਅੱਜ ਪੰਥ ਇਕੱਠ ਹੋਇਆ ਤਾਂ ਹੀ ਹੋਇਆ।
ਤਾਂ ਤੁਹਾਨੂੰ ਕੀ ਲੱਗਦਾ ਇਸ ਪਾਰਟੀ ਲਈ ਕੀ ਚੁਣੌਤੀਆਂ ਹੋ ਸਕਦੀਆਂ ਨੇ punjab ਦੀ ਰਾਜਨੀਤੀ ਨੂੰ ਲੈ ਕੇ, ਇਸ ਜਿਹੜੀ ਨਵੀਂ ਗਠਿਤ?
ਜਦੋਂ ਸੰਗਤ ਨਾਲ ਹੋਵੇ ਕੋਈ ਚੁਣੌਤੀ ਨਹੀਂ ਹੁੰਦੀ ਜੀ। ਚੁਣੌਤੀ ਕਾਹਦੀ ਹੈ ਜੀ? ਚੁਣੌਤੀ ਤਾਂ ਹੁਣ ਡਿਬਰੂਗੜ੍ਹ 'ਚ ਬੈਠਾ ਹੈ, ਲੋਕਾਂ ਨੇ ਐਡਾ ਵੱਡਾ ਇਕੱਠ ਕਰਤਾ, ਇਦੋਂ ਵੱਡੀ ਚੁਣੌਤੀ ਕਿਹੜੀ ਹੈ? ਕੋਈ ਚੁਣੌਤੀ ਨਹੀਂ ਹੋਣੀ। ਪੰਥ ਮੂਹਰੇ ਕੋਈ ਚੁਣੌਤੀ ਨਹੀਂ, ਜਦੋਂ ਸੰਗਤ ਹੋਵੇ ਉਹਦੇ ਮਾਰੇ ਕੋਈ ਚੁਣੌਤੀ ਨਹੀਂ ਹੁੰਦੀ।
2000 ਇੱਥੋਂ ਦਾਅਵਾ ਕੀਤਾ ਗਿਆ ਕਿ 2027 ਦੇ ਵਿੱਚ ਉਹਨਾਂ ਨੂੰ ਜਿਹੜਾ ਮੁੱਖ ਮੰਤਰੀ ਬਣਾ ਕੇ ਜੇਲ੍ਹ ਚੋਂ ਬਾਹਰ ਕੱਢਿਆ ਜਾਵੇਗਾ। ਇਹ ਕੀ ਲੱਗਦਾ ਵੀ ਉਹ 2027 ਦੀਆਂ ਚੋਣਾਂ 'ਚ ਮਹਿਜ਼ 2 ਸਾਲ ਦੇ ਵਕਫੇ ਦੇ ਦੌਰਾਨ ਹੀ?
ਉਹ ਨਹੀਂ, ਉਹ ਤਾਂ ਪਹਿਲਾਂ ਹੀ ਆ ਜਾਣਗੇ ਮੁੱਖ ਮੰਤਰੀ ਬਣ ਕੇ ਨਾ। ਅਸੀਂ ਹੋਰ ਜਿਹੜੇ ਬੰਦੀ ਸਿੰਘ ਉਹਨਾਂ ਨੂੰ ਸਾਰਿਆਂ ਨੂੰ ਕੱਢਾਂਗੇ, ਜਿਹੜੇ ਹੋਰ ਫਸੇ ਪਏ ਆ ਨਾ ਉਹ ਸਾਰੇ ਕੱਢਾਂਗੇ, ਤੇ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਹੈ ਕਰਾਈ ਉਹਨਾਂ ਨੂੰ ਅੰਦਰ ਤੁੰਨਾਂਗੇ।
ਇਹ ਸਨ ਸਾਡੇ ਨਾਲ ਜਸਕਰਨ ਸਿੰਘ ਕਾਹਨ ਵਾਲਾ, ਜੋ ਇਸ ਅੱਜ ਇੱਥੇ ਇਹਨਾਂ ਨੇ ਜਿਹੜਾ ਨਵੀਂ ਪਾਰਟੀ ਜੋ shiromani akali dal waris punjab de ਜੋ sri muktsar sahib ਦੀ ਧਰਤੀ ਤੇ ਜਿਹਦਾ ਅੱਜ ਗਠਿਤ ਹੋਈ ਆ, ਨਵੀਂ ਪਾਰਟੀ ਬਣੀ ਆ, ਉਹਦੇ ਭਵਿੱਖ ਦੇ ਏਜੰਡੇ ਨੂੰ ਲੈ ਕੇ ਉਹਦਾ ਕੀ ਭਵਿੱਖ ਹੋਵੇਗਾ ਜਾਂ ਉਹਦੀ ਕੀ ਰਣਨੀਤੀ ਹੋਵੇ, ਉਹਨੂੰ ਲੈ ਕੇ ਸਾਡੇ ਨਾਲ ਜਿਹੜੀ ਇਹ ਗੱਲਬਾਤ ਕੀਤੀ ਆ। ਧੰਨਵਾਦ।